ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਲਈ ਅਸੀਂ ਖੁਸ਼ਖਬਰੀ ਲੈ ਕੇ ਆਏ ਹਾਂ, ਕਿਉਂਕਿ ਤੁਹਾਡੇ ਲਈ ਅਸੀਂ ਇੱਕ ਕੋਰਸ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਪ੍ਰੋਪਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸਿਲਾਈ ਦੀਆਂ ਜਿੰਨੀਆਂ ਵੀ ਬਰੀਕੀਆਂ ਨੇ, ਤੁਹਾਨੂੰ ਸਾਰੀਆਂ ਸਮਝਾਵਾਂਗੇ, ਕਿਉਂਕਿ ਨੋਰਮਲ ਹਰ ਇੱਕ ਹੀ ਸੂਟ ਸਟਿਚ ਕਰ ਲੈਂਦਾ, ਪਰ ਜਿਹੜੀਆਂ ਉਹਦੇ ਵਿੱਚ ਬਰੀਕੀਆਂ ਨੇ, ਫਿਟਿੰਗ ਕਿਸ ਤਰ੍ਹਾਂ ਲੈ ਕੇ ਆਉਣੀ ਆ, ਆਰਮ ਹੋਲ ਕਿਸ ਤਰ੍ਹਾਂ ਸੈੱਟ ਕਰਨਾ, ਜੋ ਵੀ ਸੂਟ ਪੰਜਾਬੀ ਸੂਟ ਦੇ ਵਿੱਚ ਹੁੰਦਾ, ਤੁਹਾਨੂੰ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਾਣਕਾਰੀ ਦੇਵਾਂਗੇ ਜੀ। ਉਸ ਵਿੱਚ ਜਿਨ੍ਹਾਂ ਨੂੰ ਸਿੱਧੀ ਸਿਲਾਈ ਵੀ ਨਹੀਂ ਲਾਉਣੀ ਆਉਂਦੀ, ਉਹਨਾਂ ਲਈ ਇਹ ਬਹੁਤ ਹੀ ਆਸਾਨ ਆ ਜੋ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਆਪਾਂ ਸ਼ੁਰੂ ਕਰਾਂਗੇ ਨਾਪ ਲੈਣ ਤੋਂ। ਨਾਪ ਲੈਣ ਤੋਂ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਨਾਪ ਲੈਣ ਦਾ ਤਰੀਕਾ ਤੁਹਾਨੂੰ ਦੱਸਾਂਗੇ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਾਂਗੇ ਸੂਟ ਕਿਸ ਤਰ੍ਹਾਂ ਕਟਿੰਗ ਕਰਨਾ, ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੁੰਦੀ ਹੈ, ਹੈਵੀ ਨਾਪ ਕਿਸ ਤਰ੍ਹਾਂ ਕਟਿੰਗ ਕਰਨਾ। ਜੋ ਆਪਣੇ ਪਤਲੇ ਨੋਰਮਲ ਨਾਪ ਹੁੰਦੇ ਨੇ, ਉਹਨਾਂ ਦੀ ਕਟਿੰਗ ਅਲੱਗ ਹੁੰਦੀ ਹੈਗੀ। ਜਿਸ ਤਰ੍ਹਾਂ ਕਿ ਉਸ ਦੇ ਵਿੱਚ ਆਉਂਦੀਆਂ ਆਪਣੀਆਂ ਸਟੇਟ ਸਲਵਾਰਾਂ ਵੀ ਆਉਂਦੀਆਂ, ਪਲਾਜੋ ਵਗੈਰਾ ਆਉਂਦੇ ਨੇ, ਘੱਗਰੇ ਦੀ ਕਟਿੰਗ, ਅੰਬਰੇਲਾ ਕੱਟ, ਫਰੋਕ ਦੀ ਕਟਿੰਗ, ਫਰੋਕ ਵੀ ਕਈ ਤਰੀਕਿਆਂ ਦੀ ਹੁੰਦੀ ਹੈ ਜੀ। ਸਾਰੀ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਅਸੀਂ ਜਾਣਕਾਰੀ ਦੇਵਾਂਗੇ। ਇਸ 'ਤੇ ਆਪਾਂ ਕਈ ਵੀਡੀਓ ਤਿਆਰ ਕਰਾਂਗੇ, ਯਾਨੀ ਕਿ ਲਗਭਗ ਆਪਣੀਆਂ 40 ਤੋਂ 50 ਵੀਡੀਓਆਂ ਹੋਣਗੀਆਂ, ਜਿਸ ਵਿੱਚ ਅਸੀਂ ਤੁਹਾਨੂੰ ਡਿਜ਼ਾਈਨ ਪਾਉਣ ਦੇ ਤਰੀਕੇ ਵੀ ਦੱਸਾਂਗੇ, ਪ੍ਰੋਪਰ ਤੁਹਾਨੂੰ ਸੂਟ ਦੀ ਸਿਲਾਈ ਵੀ ਦੱਸਾਂਗੇ, ਕਟਿੰਗ ਵੀ ਦੱਸਾਂਗੇ, ਕੁੜਤੇ ਪਜਾਮੇ ਵੀ ਆ ਜਾਣਗੇ, ਉਸ ਵਿੱਚ ਤੁਸੀਂ ਕਿਸ ਤਰ੍ਹਾਂ ਕਟਿੰਗ ਕਰ ਸਕਦੇ ਹੋ, ਸਿਲਾਈ ਕਰ ਸਕਦੇ ਹੋ ਜੀ। ਜੋ ਸਟਿਚਿੰਗ ਦਾ ਕੰਮ ਹੈ, ਦੇਖੋ ਸਾਨੂੰ ਕਰਦਿਆਂ ਨੂੰ 20 ਤੋਂ 25 ਸਾਲ ਹੋ ਚੁੱਕੇ ਨੇ, ਸਾਨੂੰ ਪੂਰੀ ਤਰ੍ਹਾਂ ਨੌਲੇਜ ਹੈ ਇਸ ਬਾਰੇ। ਅਸੀਂ ਚਾਹੁੰਦੇ ਹਾਂ ਜਿਹੜੀਆਂ ਸਾਡੀਆਂ ਭੈਣਾਂ ਘਰੇ ਬੈਠੀਆਂ ਕੰਮ ਕਰਨਾ ਚਾਹੁੰਦੀਆਂ ਨੇ, ਉਹਨਾਂ ਨੂੰ ਇਹ ਸਾਰੀ ਨੌਲੇਜ ਮਿਲੇ। ਇਸ ਕਰਕੇ ਅਸੀਂ ਹਫਤੇ ਦੇ ਵਿੱਚ 5 ਵੀਡੀਓ ਲਗਾਤਾਰ ਪਾਵਾਂਗੇ। 2 ਦਿਨ ਤੁਹਾਡੇ ਅਸੀਂ ਕਮੈਂਟ ਪੜ੍ਹਿਆ ਕਰਾਂਗੇ ਜੀ। ਸ਼ਨੀਵਾਰ ਐਤਵਾਰ ਨੂੰ ਤੁਹਾਡੇ ਕਮੈਂਟ ਅਸੀਂ ਪੜ੍ਹਿਆ ਕਰਾਂਗੇ। 5 ਦਿਨ ਲਗਾਤਾਰ ਸਿਲਾਈ ਦੀ ਵੀਡੀਓ ਪਾਇਆ ਕਰਾਂਗੇ। ਜੋ ਵੀ ਪਹਿਲੇ 100 ਜਾਣੇ ਇਸ ਕੋਰਸ ਨੂੰ ਖਰੀਦਣਗੇ, ਉਸ ਵਿੱਚੋਂ ਅਸੀਂ 5 ਜਣਿਆਂ ਦੇ ਨਾਮ ਵੀ ਚੁਣਾਂਗੇ। ਉਹਨਾਂ ਲਈ ਅਸੀਂ ਜੋ ਵੀ ਸਿਲਾਈ ਦੇ ਲਈ ਆਪਣੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਵਿੱਚੋਂ ਅਸੀਂ ਗਿਫਟ ਵੀ ਦੇਵਾਂਗੇ ਜੀ ਫ੍ਰੀ। ਬਾਕੀ ਅਸੀਂ ਇੱਦਾਂ ਚਾਹੁੰਦੇ ਹਾਂ ਵੀ ਜੋ ਵੀ ਅਸੀਂ ਜਾਣਕਾਰੀ ਦੇਵਾਂਗੇ, ਪੰਜਾਬੀ ਦੇ ਵਿੱਚ ਹੀ ਤੁਹਾਨੂੰ ਸਮਝਾਵਾਂਗੇ। ਪਹਿਲਾਂ ਵੀ ਦੇਖੋ ਆਪਾਂ ਪੰਜਾਬੀ ਦੇ ਵਿੱਚ ਹੀ ਵੀਡੀਓ ਪਾਉਂਦੇ ਹਾਂ, ਬਹੁਤ ਜ਼ਿਆਦਾ ਸਿੱਖ ਚੁੱਕੇ ਨੇ। ਸਾਨੂੰ ਸਾਡੀਆਂ ਭੈਣਾਂ ਦੇ ਫੋਨ ਵੀ ਆਉਂਦੇ ਨੇ, ਕਮੈਂਟ ਵੀ ਆਉਂਦੇ ਨੇ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਸਮਝਾਉਂਦੇ ਹੋ। ਜਿੰਨੀ ਸਾਡੇ ਕੋਲੇ ਨੌਲੇਜ ਆ, ਅਸੀਂ ਉਹਨੂੰ ਉਨੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੁਸੀਂ ਜ਼ਰੂਰ ਇਸ ਕੋਰਸ ਨੂੰ ਖਰੀਦਣਾ, ਕਿਉਂਕਿ ਇਸ ਵਿੱਚ ਅਸੀਂ ਪ੍ਰੋਪਰ ਤੁਹਾਨੂੰ ਸਾਰੀ ਜਾਣਕਾਰੀ ਦੇ ਰਹੇ ਹਾਂਗੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿੰਨੀ ਵੀ ਆਪਣੀ ਸਿਖਲਾਈ ਹੁੰਦੀ ਹੈ Silai course ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਇਸ ਕੋਰਸ ਨੂੰ ਖਰੀਦਣਾ ਕਿਸ ਤਰ੍ਹਾਂ ਜੀ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੁਸੀਂ ਆਪਣੇ ਫੋਨ ਦੇ ਪਲੇ ਸਟੋਰ ਵਿੱਚ ਲਿਖਣਾ ਜੀ ਸਿਲਾਈ ਕਢਾਈ, ਉਸ ਵਿੱਚ ਆਪਣਾ ਐਪ ਆ ਜੂ ਜੀ, ਆਪਣਾ ਲੋਗੋ ਵੀ ਬਣਿਆ ਹੋਊਗਾ ਉਸ ਵਿੱਚ। ਤੁਸੀਂ ਐਪ ਨੂੰ ਡਾਊਨਲੋਡ ਕਰ ਲੈਣਾ ਜੀ, ਉਸ ਵਿੱਚ ਆਪਣਾ Silai course ਆ ਜਾਊਗਾ, ਤੁਸੀਂ ਉਸ ਨੂੰ ਖਰੀਦ ਸਕਦੇ ਹੋ। ਜਾਂ ਫਿਰ ਤੁਸੀਂ ਜਿਹੜੀ ਆਪਣੀ ਵੀਡੀਓ ਦੇਖ ਰਹੇ ਹੋ ਜੀ, ਇਸ ਦੇ ਆਪਾਂ ਕਮੈਂਟ ਬਾਕਸ ਵਿੱਚ ਐਪ ਦਾ ਲਿੰਕ ਪਾ ਦਾਂਗੇ ਜੀ। ਇਸ ਲਿੰਕ 'ਤੇ ਤੁਸੀਂ ਕਲਿੱਕ ਕਰਕੇ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਜੀ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਤੁਹਾਡੇ ਲਈ ਅਸੀਂ ਕੋਰਸ ਲੈ ਕੇ ਆਏ। ਸਾਡੀਆਂ ਭੈਣਾਂ, ਜਿਹੜੀਆਂ ਬੇਟੀਆਂ ਭੈਣਾਂ ਘਰੇ ਬੈਠੇ ਕੰਮ ਸਿੱਖਣਾ ਚਾਹੁੰਦੀਆਂ, ਸਿੱਖ ਸਕਦੀਆਂ, ਕਿਉਂਕਿ ਇਸ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਲੈ ਕੇ ਆਏ ਹਾਂ। ਅਸੀਂ ਤੁਹਾਨੂੰ ਬਹੁਤ ਕੁਝ ਸਿਖਾਵਾਂਗੇ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਇਸ ਵੀਡੀਓ ਨੀਚੇ ਜ਼ਰੂਰ ਕਮੈਂਟ ਕਰਨਾ। ਅਸੀਂ ਕੋਸ਼ਿਸ਼ ਕਰਾਂਗੇ ਇਸ ਵਿੱਚ ਵੀ ਤੁਹਾਨੂੰ ਅਸੀਂ ਕੋਈ ਨਾ ਕੋਈ ਗਿਫਟ ਭੇਜਾਂਗੇ। ਕਢਾਈ ਵਾਲੀ ਮਸ਼ੀਨ ਦੀ ਟ੍ਰੇਨਿੰਗ ਦੀ ਵੀਡੀਓ ਵੀ ਇਸ ਐਪ ਵਿੱਚ ਦੇਖ ਸਕਦੇ ਹੋ ਜੀ। ਜਿਨ੍ਹਾਂ ਨੇ ਜਾਣਕਾਰੀ ਲੈਣੀ ਹੈ, ਕਢਾਈ ਸਿੱਖਣੀ ਹੈ, ਸਿੱਖ ਸਕਦੇ ਹੋ ਉਸ ਐਪ ਵਿੱਚ। ਤੁਸੀਂ ਐਪ ਨੂੰ ਵੱਧ ਤੋਂ ਵੱਧ ਡਾਊਨਲੋਡ ਕਰਨਾ, ਜ਼ਿਆਦਾਤਰ ਸ਼ੇਅਰ ਕਰਨਾ ਗਾ। ਇਹ ਸਾਰੀ ਅਸੀਂ ਜਾਣਕਾਰੀ ਲੈ ਕੇ ਆਏ ਜੀ। ਇਸ ਐਪ ਵਿੱਚ ਬਹੁਤ ਜ਼ਿਆਦਾ ਜਾਣਕਾਰੀ ਹੈ ਤੁਹਾਡੇ ਲਈ, ਤੁਸੀਂ ਬਹੁਤ ਕੁਝ ਸਿੱਖ ਸਕਦੇ ਹੋ ਘਰ ਬੈਠੇ। ਧੰਨਵਾਦ ਜੀ।